ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਹੀ ਚੈਨਲ Sukhjeena ਤੇ। ਆਪਾਂ ਕਹਾਣੀ ਆਪਣੀ ਚੱਲ ਰਹੀ ਸੀ ਪਿਛਲਾ ਦਰਵਾਜ਼ਾ। ਪਿਛਲਾ ਦਰਵਾਜ਼ਾ ਦੇ ਪਹਿਲੇ ਤਿੰਨ ਭਾਗ ਆਪਾਂ ਪਹਿਲਾਂ ਹੀ ਅਪਲੋਡ ਕਰਤੇ ਆ ਨਾ, ਤੇ ਪਹਿਲਾਂ ਤੁਸੀਂ ਉਹਨਾਂ ਨੂੰ ਸੁਣ ਲਓ ਤੇ ਉਸ ਤੋਂ ਬਾਅਦ ਆਪਾਂ ਅੱਗੇ ਕੰਟੀਨਿਊ ਕਰਦੇ ਹਾਂ। ਅੱਜ ਬਜ਼ਾਰੂ ਹੋਵੇਗੀ ਤੇਰੀ ਔਰਤ। ਮੈਂ ਕਿਉਂ ਬਜ਼ਾਰੂ ਹਾਂ? ਪਹਿਲਾਂ ਤਾਂ ਤੂੰ ਮੈਨੂੰ ਗੁੰਮਰਾਹ ਕੀਤਾ, ਹੁਣ ਇਲਜ਼ਾਮ ਦੇ ਰਿਹਾ ਹੈ। ਤੇਰੇ ਤੋਂ ਵੱਡਾ ਗੁਨਾਹਗਾਰ ਕੌਣ ਹੋਵੇਗਾ? ਉਹ ਡਰ ਕੇ ਪਿੱਛੇ ਹਟ ਗਈ। ਮੇਰੀ ਔਰਤ? ਤੂੰ ਮੇਰੀ ਔਰਤ ਦੀ ਰੀਸ ਕਰੇਂਗੀ? ਉਹਦੇ ਪੈਰਾਂ ਵਰਗੀ ਵੀ ਨਹੀਂ ਤੂੰ ਗਸਤੀਏ। ਉਹ ਦੇਵੀ ਹੈ, ਦੇਵੀ। ਸਾਰੇ ਸ਼ਹਿਰ ਨੂੰ ਪਤਾ ਹੈ ਮੇਰੀ ਔਰਤ ਕੀ ਹੈ। ਲੋਕ ਉਸ ਨੂੰ ਪੂਜਦੇ ਨੇ ਤੇ ਤੇਰੇ ਪਰਛਾਵੇਂ ਤੋਂ ਵੀ ਡਰਦੇ ਨੇ। ਸਭ ਨੂੰ ਪਤਾ ਹੈ ਤੇਰੀਆਂ ਕਰਤੂਤਾਂ ਦਾ, ਜੋ ਤੂੰ ਕਰ ਰਹੀ ਹੈ। ਲੋਕਾਂ ਤੋਂ ਛੁਪਿਆ ਨਹੀਂ, ਲੋਕ ਪਾਗਲ ਨਹੀਂ। ਇਹ ਬਾਪ ਧੀ ਦਾ ਡਰਾਮਾ ਕੁਸ਼ੱਲਿਆ ਵਰਗੀ ਭੋਲੀ ਭਾਲੀ ਸ਼ਰੀਫ ਔਰਤ ਨੂੰ ਤਾਂ ਬੇਵਕੂਫ ਬਣਾ ਸਕਦਾ ਹੈ, ਪਰ ਸਾਰੀ ਦੁਨੀਆ ਨੂੰ ਨਹੀਂ। ਸਾਰੇ ਸ਼ਹਿਰ ਨੂੰ ਪਤਾ ਹੈ ਤੇਰਾ ਮੇਰਾ ਕੀ ਰਿਲੇਸ਼ਨ ਹੈ। ਜਦੋਂ ਉਸਨੇ ਛਾਤੀ ਠੋਕ ਕੇ ਕਿਹਾ ਤਾਂ ਜਿਵੇਂ ਗੀਤਾ ਦੇ ਸਿਰ ਤੇ ਬਿਜਲੀ ਗਿਰੀ ਹੋਵੇ। ਉਹ ਸੁੰਨ ਹੋ ਕੇ ਸੋਫੇ ਤੇ ਬੈਠ ਗਈ। ਕੀ ਸੋਚਿਆ ਸੀ ਤੇ ਕੀ ਹੋ ਗਿਆ। ਇਹ ਕਦਰ ਹੈ ਦੱਤੇ ਦੀ ਨਿਗਾਹ ਵਿੱਚ ਉਸਦੀ, ਉਸਦਾ ਧਰਮ ਦਾ ਬਾਪ। ਗੀਤਾ ਬੈਠੀ ਬੈਠੀ ਹੱਸ ਪਈ। ਦੱਤਾ ਜੋ ਉਸ ਨੂੰ ਦੂਰ ਖੜ੍ਹਾ ਵੇਖ ਰਿਹਾ ਸੀ, ਉਸ ਦੇ ਕੋਲ ਹੀ ਆ ਗਿਆ ਤੇ ਬੈਠ ਗਿਆ। ਆਪਣਾ ਨਾ ਸੋਚ, ਆਪਣੀ ਧੀ ਦਾ ਸੋਚ। ਭਾਂਤ ਭਾਂਤ ਦੇ ਬੰਦੇ ਘਰ ਬੁਲਾਏਂਗੀ ਤਾਂ ਕੱਲ੍ਹ ਨੂੰ ਤੇਰੀ ਧੀ ਤੇ ਵੀ ਅੱਖ ਰੱਖਣਗੇ। ਮੈਨੂੰ ਤਾਂ ਕੋਈ ਫਰਕ ਨਹੀਂ ਪੈਣਾ। ਮੈਂ ਸੋਚਿਆ ਸੀ ਚੱਲ ਤੂੰ ਬੇਸਹਾਰਾ ਏਂ, ਸ਼ਰੀਫ ਘਰ ਦੀ ਕੁੜੀ ਲੱਗਦੀ ਹੈਂ। ਤੇ ਉਹ ਗੱਲ ਕਰਦਾ ਗੀਤਾ ਦੇ ਮੂੰਹ ਵੱਲ ਦੇਖਦਾ ਰਿਹਾ ਤੇ ਗੀਤਾ ਨੇ ਕੋਈ ਜਵਾਬ ਨਾ ਦਿੱਤਾ। ਪਾਗਲੇ, ਪਹਿਲੀ ਗੱਲ ਤਾਂ ਹੈ ਤੇਰੇ ਨਾਲ ਕਿਸੇ ਚੱਜ ਦੇ ਮੁੰਡੇ ਨੇ ਵਿਆਹ ਕਰਵਾਉਣਾ ਨਹੀਂ। ਸਭ ਨੂੰ ਤੇਰੇ ਮੇਰੇ ਇਸ਼ਕ ਦਾ ਪਤਾ ਹੈ। ਜੇ ਕੋਈ ਇੰਗਲੈਂਡ ਦੇ ਲਾਲਚ ਨੂੰ ਕਰਵਾ ਵੀ ਗਿਆ ਤਾਂ ਪਾਸਪੋਰਟ ਤੇ ਸਟੈਂਪ ਲਵਾ ਕੇ ਤੇਰੇ ਲੱਤ ਮਾਰੇਗਾ। ਚੰਗੀ ਤਰ੍ਹਾਂ ਸੋਚ ਲੈ। ਆਖ ਕੇ ਉਹ ਗੁੱਸੇ 'ਚ ਉੱਠ ਕੇ ਚਲਾ ਗਿਆ। ਪਿੱਛੇ ਰਹਿ ਗਈ ਸੀ ਗੀਤਾ। ਪਤਾ ਨਹੀਂ ਕੀ ਸੋਚ ਕੇ ਉਸ ਦੀ ਮਾਂ ਨੇ ਉਸ ਦਾ ਨਾਂ ਗੀਤਾ ਰੱਖਿਆ ਸੀ। ਕਿੰਨਾ ਪਵਿੱਤਰ ਨਾਂ ਤੇ ਕਿੰਨੀ ਗੰਦੀ ਦਲਦਲ 'ਚ ਫਸ ਗਈ ਸੀ ਗੀਤਾ। ਦਲਦਲ ਜਿਸ ਵਿੱਚ ਉਹ ਅੱਖਾਂ ਤੇ ਕੰਨਾਂ ਤੱਕ ਫਸੀ ਹੋਈ ਸੀ। ਅੱਖਾਂ ਦੇਖਦੀਆਂ ਸੀ ਤੇ ਕੰਨ ਸੁਣਦੇ ਸੀ, ਪਰ ਉਹ ਬੋਲ ਨਹੀਂ ਸਕਦੀ ਸੀ, ਕੁਝ ਕਰ ਨਹੀਂ ਸਕਦੀ ਸੀ, ਸਿਰਫ ਦੇਖ ਸਕਦੀ ਸੀ। ਉਹ ਦਲਦਲ ਜਿਸ 'ਚ ਉਸ ਦੀ ਮਾਸੂਮ ਬੱਚੀ ਵੀ ਉਸ ਨਾਲ ਫਸੀ ਹੋਈ ਸੀ। ਕੀ ਸੋਚ ਕੇ ਘਰੋਂ ਨਿਕਲੀ ਸੀ ਕਿ ਸਹੁਰਿਆਂ ਨੂੰ ਸਬਕ ਸਿਖਾ ਦੇਵੇਗੀ, ਪਰ ਜ਼ਿੰਦਗੀ ਤੇ ਹਾਲਾਤ ਉਸ ਨੂੰ ਕਿੱਥੋਂ ਤੱਕ ਲੈ ਗਏ ਸੀ, ਕਿੰਨਾਂ ਰਾਸਤਿਆਂ ਤੇ ਜਿਨ੍ਹਾਂ ਦੀ ਕੋਈ ਮੰਜ਼ਿਲ ਨਹੀਂ ਸੀ।
ਸਿਰਫ਼ ਰਸਤੇ ਹੀ ਰਸਤੇ ਸੀ, ਲੰਮੇ, ਬੇਅੰਤ ਰਸਤੇ, ਹਨੇਰੇ ਸੁੰਨਸਾਨ ਰਸਤੇ, ਘੁੰਮਣ-ਘੇਰੀਆਂ ਤੇ ਭੁੱਲ-ਭੁਲੇਖੇ। ਕੋਈ ਸਿਰਾ ਨਜ਼ਰ ਨਹੀਂ ਸੀ ਆ ਰਿਹਾ। ਪਹਿਲਾ ਆਦਮੀ ਮਿਲਿਆ ਪਤੀ ਬਣ ਕੇ, ਉਸਨੇ ਜ਼ਿੰਦਗੀ ਤਬਾਹ ਕਰ ਕੇ ਰੱਖ ਦਿੱਤੀ। ਇੱਕ ਰਾਤ ਉਸ ਨਾਲ। ਨਿੱਕੀ ਜਿਹੀ ਉਮਰ ਵਿੱਚ ਉਹ ਮਾਂ ਬਣ ਗਈ। ਦੂਜਾ ਆਦਮੀ ਮਿਲਿਆ ਬਾਪ ਬਣ ਕੇ, ਉਸਨੂੰ ਵਰਤਦਾ ਰਿਹਾ ਤੇ ਅਖ਼ੀਰ 'ਚ ਬਜ਼ਾਰੂ ਔਰਤ ਦਾ ਠੱਪਾ ਉਸਦੇ ਮੱਥੇ 'ਤੇ ਲਗਾ ਦਿੱਤਾ। ਵਾਹ ਨੀ ਔਰਤੇ, ਤੇਰੀ ਕਿਸਮਤ! ਮਰਦ ਦੀਆਂ ਗ਼ਲਤੀਆਂ ਦੀਆਂ ਸਜ਼ਾਵਾਂ ਵੀ ਤੂੰ ਭੁਗਤਦੀ ਹੈਂ ਤੇ ਬਦਨਾਮੀਆਂ ਵੀ ਤੇਰੇ ਸਿਰ 'ਤੇ ਪੈਂਦੀਆਂ ਨੇ। ਗੀਤਾ ਦੇ ਮਨ 'ਚ ਪੂਰੀ ਮਰਦ ਜਾਤੀ ਲਈ ਘਿਰਣਾ ਜਾਗੀ ਤੇ ਉਸ ਨੇ ਕਾਰਪੈਟ 'ਤੇ ਹੀ ਥੂਹ ਕਰਕੇ ਥੁੱਕ ਦਿੱਤਾ। ਨੀਤੂ ਸਕੂਲੋਂ ਆ ਗਈ ਸੀ। ਗੀਤਾ ਨੇ ਸਰਸਰੀ ਉਸ ਵੱਲ ਝਾਤੀ ਮਾਰੀ। ਪਤਾ ਨਹੀਂ ਕਿਉਂ ਉਸ ਨੂੰ ਨੀਤੂ ਅੱਜ ਇੱਕਦਮ ਵੱਡੀ ਹੋ ਗਈ ਲੱਗੀ। ਸਵੇਰੇ ਜਦੋਂ ਉਹ ਉਸਨੂੰ ਸਕੂਲ ਛੱਡ ਕੇ ਆਈ ਸੀ ਤਾਂ ਉਹ ਨਿੱਕੀ ਜਿਹੀ ਬਾਲੜੀ ਸੀ। ਦੱਤੇ ਨਾਲ ਲੜਾਈ-ਝਗੜੇ 'ਚ ਉਹ ਨੀਤੂ ਨੂੰ ਸਕੂਲੋਂ ਲੈਣ ਜਾਣਾ ਵੀ ਭੁੱਲ ਗਈ ਸੀ ਤੇ ਨੀਤੂ ਆਪੇ ਕੱਲੀ ਸਕੂਲੋਂ ਤੁਰ ਕੇ ਘਰ ਆ ਗਈ ਸੀ। ਗੀਤਾ ਨੂੰ ਲੱਗਿਆ ਜਿਵੇਂ ਨੀਤੂ ਅਚਾਨਕ ਹੀ ਜਵਾਨ ਨੀਤੂ ਅਚਾਨਕ ਹੀ ਜਵਾਨ ਹੋ ਗਈ ਸੀ। ਉਸਨੇ ਆਪਣੀ ਬੱਚੀ ਨੂੰ ਘੁੱਟ ਕੇ ਜੱਫੀ ਪਾ ਲਈ। "ਲੋਕ ਕੱਲ੍ਹ ਨੂੰ ਤੇਰੀ ਧੀ 'ਤੇ ਵੀ ਅੱਖ ਰੱਖਣਗੇ।" ਦੱਤਾ ਦੇ ਕਹੇ ਸ਼ਬਦ ਉਸਦੇ ਕੰਨਾਂ ਵਿੱਚ ਗੂੰਜ ਗਏ। ਠੀਕ ਹੀ ਤਾਂ ਕਹਿੰਦਾ ਹੈ ਦੱਤਾ। ਕੌਣ ਉਸਦੀ ਧੀ ਨੂੰ ਆਪਣੀ ਧੀ ਸਮਝੇਗਾ? ਦੁਨੀਆ ਕਿੰਨੀ ਗੰਦੀ ਹੈ। ਉਹ ਜੇ ਵਿਆਹ ਕਰਵਾ ਵੀ ਗਈ ਤਾਂ ਨੀਤੂ ਦਾ ਕੀ ਬਣੇਗਾ? ਮੇਰੀ ਬੱਚੀ ਰੁਲ ਜਾਵੇਗੀ, ਮੇਰੇ ਵਾਂਗ ਉਸਨੂੰ ਵੀ ਕੋਈ ਖੇਹ ਖ਼ਰਾਬ ਕਰੇਗਾ ਤੇ ਬਜ਼ਾਰੂ ਕਹੇਗਾ। ਨਹੀਂ-ਨਹੀਂ, ਇਹ ਨਹੀਂ ਹੋ ਸਕਦਾ। ਦੱਤਾ ਨੇ ਦੁਨੀਆ ਦੇਖੀ ਹੈ। ਉਸਨੂੰ ਸਭ ਕੁਝ ਪਤਾ ਹੈ। ਮੈਂ ਆਪਣੀ ਜ਼ਿੰਦਗੀ ਸੈੱਟ ਕਰਨ ਲਈ ਬੱਚੀ ਦੀ ਬਲੀ ਦੇ ਦੇਵਾਂ, ਨਹੀਂ-ਨਹੀਂ। ਉਹ ਆਪੇ ਨਾਲ ਗੱਲਾਂ ਕਰ ਰਹੀ ਸੀ ਤੇ ਰੋ ਰਹੀ ਸੀ। ਨੀਤੂ ਹੈਰਾਨ ਜਿਹੀ ਹੋਈ ਮਾਂ ਵੱਲ ਦੇਖ ਰਹੀ ਸੀ। ਉਸਨੂੰ ਸਮਝ ਨਹੀਂ ਆ ਰਿਹਾ ਸੀ ਕਿ ਅਚਾਨਕ ਉਸਨੂੰ ਵੇਖ ਕੇ ਮਾਂ ਨੇ ਰੋਣਾ ਕਿਉਂ ਸ਼ੁਰੂ ਕਰ ਦਿੱਤਾ ਸੀ। ਮੰਮੀ ਤਾਂ ਉਸਨੂੰ ਵੇਖ ਕੇ ਫੁੱਲ ਵਾਂਗ ਖਿੜ ਜਾਂਦੀ ਹੁੰਦੀ ਹੈ। "ਬੇਟੇ, ਤੇਰੀ ਮਾਂ ਇਕੱਲੀ ਹੈ, ਵੀਕ ਫੀਲ ਕਰਦੀ ਹੈ। ਤੂੰ ਸਹਾਰਾ ਬਣੇਂਗੀ ਆਪਣੀ ਮਾਂ ਦਾ?" ਉਸਨੇ ਨੀਤੂ ਨੂੰ ਗੋਦੀ 'ਚ ਚੁੱਕ ਲਿਆ। "Yes mum, I will become a policewoman. You don't worry mum, I will look after you." Neetu ਨੇ ਮਾਂ ਦੇ ਅੱਥਰੂ ਪੂੰਝੇ। ਗੀਤਾ ਦੇ ਜਿਵੇਂ ਦਿਮਾਗ਼ ਤੋਂ ਬੋਝ ਉਤਰ ਗਿਆ। ਛੋਟੀ ਜਿਹੀ ਬੱਚੀ ਨੇ ਉਸਨੂੰ ਰਾਹ ਦਿਖਾ ਦਿੱਤਾ ਸੀ। ਮੈਂ ਹੁਣ ਆਪਦੀ ਜ਼ਿੰਦਗੀ ਆਪਣੀ ਬੱਚੀ ਦੇ ਨਾਂ ਲਾ ਦੇਵਾਂਗੀ।
ਇਸ ਨੂੰ ਪੜ੍ਹਾ-ਲਿਖਾ ਕੇ ਬਹੁਤ ਵੱਡੀ ਆਫ਼ੀਸਰ ਬਣਾਵਾਂਗੀ ਤਾਂ ਕਿ ਮੇਰੇ ਵਾਂਗ ਧੱਕੇ ਨਾ ਖਾਂਦੀ ਫਿਰੇ। ਮੇਰਾ ਕੀ ਹੈ, ਅੱਧੀ ਉਮਰ ਨਿਕਲ ਗਈ ਹੈ, ਅੱਧੀ ਨਿਕਲ ਜਾਵੇਗੀ। ਉਹ ਹੌਸਲੇ ਨਾਲ ਉੱਠੀ ਤੇ ਨੀਤੂ ਦੇ ਕੱਪੜੇ ਬਦਲਣ ਲੱਗੀ। ਸ਼ਾਮ ਨੂੰ ਹੀ ਦੱਤਾ ਫੇਰ ਮੁੜ ਆਇਆ। ਗੀਤਾ ਕੁਝ ਨਾ ਬੋਲੀ। ਬੋਲਣ ਨੂੰ ਰਹਿ ਵੀ ਕੀ ਗਿਆ ਸੀ? ਦੱਤਾ ਨੇ ਆਦਤਨ ਸ਼ਰਾਬ ਪੀਤੀ ਹੋਈ ਸੀ। ਰੋਜ਼ ਵਾਂਗ ਉਸ ਨੇ ਨੀਤੂ ਨੂੰ ਪਿਆਰ ਕੀਤਾ ਤੇ ਖਾਣਾ ਖਾਧਾ। ਗੀਤਾ ਚੁੱਪਚਾਪ ਉਸ ਦੀ ਸੇਵਾ 'ਚ ਲੱਗੀ ਰਹੀ। "ਮੈਂ ਚਾਹੁੰਦੀ ਹਾਂ ਨੀਤੂ ਨੂੰ ਕਿਸੇ ਪ੍ਰਾਈਵੇਟ ਸਕੂਲ ਵਿੱਚ ਪੜ੍ਹਨ ਪਾ ਦੇਵਾਂ।" ਉਸ ਨੇ ਹੌਲੀ ਜਿਹੀ ਦੱਤੇ ਨੂੰ ਸੰਬੋਧਨ ਕੀਤਾ। "ਕਿਉਂ?" "ਫੇਰ ਤੇਰੇ ਯਾਰਾਂ ਨੂੰ ਆਉਣ-ਜਾਣ ਦੀ ਖੁੱਲ੍ਹ ਹੋ ਜਾਵੇਗੀ। ਹੁਣ ਇਹ ਨਿਆਣੀ ਮੈਨੂੰ ਦੱਸ ਦੇਵੇਗੀ ਕਿ ਤੇਰੇ ਕੋਲ ਕੌਣ-ਕੌਣ ਆਉਂਦਾ ਹੈ।" ਦੱਤੇ ਦਾ ਦੁਪਹਿਰ ਦਾ ਗੁੱਸਾ ਹਾਲੇ ਲੱਥਾ ਨਹੀਂ ਸੀ। "ਨਹੀਂ, ਮੈਂ ਫ਼ੈਸਲਾ ਕਰ ਲਿਆ ਹੈ ਕਿ ਮੈਂ ਸਾਰੀ ਉਮਰ ਵਿਆਹ ਨਹੀਂ ਕਰਾਵਾਂਗੀ, ਤੇਰੇ ਨਾਲ ਹੀ ਰਹਾਂਗੀ। ਪਰ ਨੀਤੂ ਹੁਣ ਵੱਡੀ ਹੋਣੀ ਸ਼ੁਰੂ ਹੋ ਗਈ ਹੈ। ਮੈਂ ਨਹੀਂ ਚਾਹੁੰਦੀ ਮੇਰੀ ਬੱਚੀ ਦੀ ਜ਼ਿੰਦਗੀ 'ਤੇ ਮੇਰਾ ਅਸਰ ਪਵੇ। ਧੀਆਂ ਮਾਵਾਂ ਦੇ ਪਰਛਾਵੇਂ ਹੁੰਦੀਆਂ ਨੇ। ਉਹੀ ਕਰਦੀਆਂ ਨੇ ਜੋ ਮਾਵਾਂ ਨੂੰ ਕਰਦਿਆਂ ਵੇਖਦੀਆਂ ਨੇ। ਉਹ ਚੰਗੇ ਮਾਹੌਲ 'ਚ ਰਹਿ ਕੇ ਪੜ੍ਹੇ-ਲਿਖੇ ਅਤੇ ਆਪਣੇ ਆਪ ਜੋਗੀ ਹੋ ਜਾਵੇ।" ਗੀਤਾ ਦਾ ਗਲਾ ਭਰ ਆਇਆ। "ਬਹੁਤ ਸਮਝਦਾਰ ਹੋ ਗਈ ਏਂ ਇੱਕ ਦਿਨ ਵਿੱਚ ਹੀ। ਚੰਗੀ ਰਹੇਂਗੀ। ਨੀਤੂ ਦੀ ਪੜ੍ਹਾਈ ਦਾ ਤੂੰ ਫ਼ਿਕਰ ਨਾ ਕਰ। ਜਿੰਨਾ ਖ਼ਰਚਾ ਹੋਵੇਗਾ ਮੈਂ ਦੇਵਾਂਗਾ। ਉਹ ਤੇਰੀ ਨਹੀਂ, ਮੇਰੀ ਵੀ ਬੱਚੀ ਹੈ। ਤੂੰ ਮੇਰੇ ਨਾਲ ਹੇਰਾ-ਫੇਰੀਆਂ ਨਾ ਕਰ। ਮੈਂ ਖੜ੍ਹਾ ਹਾਂ ਫੇਰ ਤੇਰੇ ਨਾਲ ਹਰ ਵੇਲੇ। ਤੇਰੀ ਸਾਰੀ ਉਮਰ ਦੀਆਂ ਰੋਟੀਆਂ ਪੱਕੀਆਂ ਨੇ।" ਉਹ ਬਹੁਤ ਕੁਝ ਕਹਿੰਦਾ ਰਿਹਾ, ਪਰ ਗੀਤਾ ਲਈ ਹੁਣ ਸਭ ਗੱਲਾਂ ਬੇਅਰਥ ਹੋ ਗਈਆਂ ਸੀ। ਨੀਤੂ ਬੋਰਡਿੰਗ ਸਕੂਲ 'ਚ ਪੜ੍ਹਨ ਚਲੀ ਗਈ। ਗੀਤਾ ਦੇ ਦਿਮਾਗ਼ ਤੋਂ ਬੋਝ ਉਤਰ ਗਿਆ। ਹੁਣ ਜ਼ਿੰਦਗੀ ਫੇਰ ਆਪਣੀ ਚਾਲੇ ਚੱਲ ਪਈ। ਦਿਨ ਦੇ ਚਿੱਟੇ ਚਾਨਣ ਵਿੱਚ ਉਹ ਦੱਤੇ ਦੀ ਧੀ ਤੇ ਰਾਤ ਹਨੇਰੇ ਵਿੱਚ ਉਸ ਦੀ ਔਰਤ। ਬਜ਼ਾਰੂ ਜਾਂ ਘਰੇਲੂ, ਕੋਈ ਫ਼ਰਕ ਨਹੀਂ ਪੈਂਦਾ। ਔਰਤ ਔਰਤ ਹੀ ਹੈ, ਭਾਵੇਂ ਘਰ 'ਚ ਹੋਵੇ ਭਾਵੇਂ ਬਾਜ਼ਾਰ 'ਚ। ਮਰਦ ਮਰਦ ਉਸ ਨੂੰ ਪੈਸੇ ਦਿੰਦਾ ਹੈ, ਬੱਚੇ ਦਿੰਦਾ ਹੈ ਤੇ ਬਦਲੇ 'ਚ ਉਹ ਸਾਰੀ ਉਮਰ ਉਸ ਦੀ ਗੁਲਾਮੀ ਕਰਦੀ ਹੈ। ਕਈ ਵਾਰ ਕਾਨੂੰਨੀ ਤੌਰ 'ਤੇ ਵਿਆਹ ਕਰਵਾ ਕੇ, ਜਿਵੇਂ ਕੁਸ਼ੱਲਿਆ ਦੇਵੀ ਕਰ ਰਹੀ ਹੈ, ਤੇ ਕਈ ਵਾਰ ਗ਼ੈਰ-ਕਾਨੂੰਨੀ, ਬਜ਼ਾਰੂ ਤੌਰ 'ਤੇ, ਜਿਵੇਂ ਗੀਤਾ ਕਰ ਰਹੀ ਹੈ। ਮਰਦ ਨੂੰ ਕੋਈ ਫ਼ਰਕ ਨਹੀਂ, ਉਸ ਲਈ ਦੋਵੇਂ ਦਰ ਖੁੱਲ੍ਹੇ ਹਨ, ਕਿਉਂਕਿ ਉਸ ਕੋਲ ਤਾਕਤ ਹੈ, ਪੈਸਾ ਹੈ। ਪੈਸਾ ਜੋ ਸਭ ਕੁਝ ਕਰ ਸਕਦਾ ਹੈ। ਦਸ ਪੌਂਡ 'ਚ ਤੀਵੀਂ ਖ਼ਰੀਦ ਸਕਦਾ ਹੈ, ਗੀਤਾ ਨੂੰ ਸੜਕਾਂ ਦੀ ਖ਼ਾਕ ਛਾਣਨ 'ਤੇ ਮਜਬੂਰ ਕਰ ਸਕਦਾ ਹੈ। ਜਾਂ ਫਿਰ ਜੇ ਦਿਆਲ ਹੈ ਤਾਂ ਨੀਤੂ ਨੂੰ ਬਿਹਤਰੀਨ ਸਕੂਲ 'ਚ ਪੜ੍ਹਨ ਲਈ ਭੇਜ ਸਕਦਾ ਹੈ। ਕਿੰਨੀ ਵੱਡੀ ਤਾਕਤ ਹੈ ਪੈਸਾ, ਉਹ ਕਈ ਵਾਰ ਸੋਚਦੀ। ਛੇ ਮਹੀਨੇ ਪਹਿਲਾਂ ਇੱਕ ਦਿਨ ਅਚਾਨਕ ਗੀਤਾ ਦੇ ਪੇਟ ਵਿੱਚ ਦਰਦ ਉੱਠਿਆ ਸੀ। ਉਸ ਦਾ ਹਰਨੀਆ ਦਾ ਆਪਰੇਸ਼ਨ ਹੋਇਆ ਤੇ ਡਾਕਟਰ ਨੇ ਕਿਹਾ ਸੀ ਕਿ ਬਿਸਤਰੇ ਤੋਂ ਨਾ ਹਿੱਲੇ, ਕੰਪਲੀਟ ਬੈੱਡ ਰੈਸਟ। ਇਮਤਿਹਾਨ ਦੇ ਕੇ ਨੀਤੂ ਘਰ ਵਾਪਸ ਆ ਗਈ ਸੀ। ਹੁਣ ਨੀਤੂ ਚੌਦਾਂ ਸਾਲਾਂ ਦੀ ਹੋ ਗਈ ਸੀ ਤੇ ਮਾਂ ਦਾ ਦੁੱਖ ਸਮਝ ਸਕਦੀ ਸੀ। ਉਹ ਮਾਂ ਨੂੰ ਉੱਪਰ ਪਈ ਨੂੰ ਹੀ ਚਾਹ-ਪਾਣੀ ਦੇ ਕੇ ਆਉਂਦੀ, ਸਾਰਾ ਘਰ ਦਾ ਕੰਮ ਸੰਭਾਲਦੀ। ਦੱਤਾ ਅੰਕਲ ਆਉਂਦਾ ਤਾਂ ਉਸ ਨੂੰ ਰੋਟੀ ਬਣਾ ਕੇ ਖਿਲਾਉਂਦੀ। ਬਹੁਤ ਰਾਤ ਤੱਕ ਹੇਠਾਂ ਆਪਣੇ ਕਮਰੇ ਵਿੱਚ ਬੈਠੀ ਪੜ੍ਹਦੀ ਰਹਿੰਦੀ। ਗੀਤਾ ਖੁਸ਼ ਸੀ ਕਿ ਨੀਤੂ ਪੜ੍ਹਾਈ ਵਿੱਚ ਸਾਰਾ ਦਿਨ ਮਗਨ ਰਹਿੰਦੀ ਹੈ, ਬੀਬੀ ਕੁੜੀ ਹੈ, ਚੱਲੋ ਉਸ ਦੀ ਕੁਰਬਾਨੀ ਰੰਗ ਲਿਆ ਰਹੀ ਹੈ। ਇੱਕ ਦਿਨ ਨੀਤੂ ਪਿੱਛੇ ਗਾਰਡਨ ਵਿੱਚ ਕੱਪੜੇ ਸੁੱਕਣੇ ਪਾਉਣ ਗਈ, ਬੇਹੋਸ਼ ਹੋ ਕੇ ਡਿੱਗ ਪਈ। ਗੀਤਾ ਨੇ ਫੱਟ ਡਾਕਟਰ ਨੂੰ ਫ਼ੋਨ ਕਰਕੇ ਬੁਲਾ ਲਿਆ। ਡਾਕਟਰ ਨੇ ਨਬਜ਼ ਦੇਖੀ ਤਾਂ ਦੱਸਿਆ ਕਿ ਨੀਤੂ ਪ੍ਰੈਗਨੈਂਟ ਹੈ। ਗੀਤਾ ਦੇ ਹੋਸ਼ ਉੱਡ ਗਏ। ਉਸ ਨੂੰ ਹਾਰਟ ਅਟੈਕ ਹੋਣ ਵਾਲਾ ਹੋ ਗਿਆ। ਉਹ ਕਾਲਜਾ ਫੜ ਕੇ ਬੈੱਡ 'ਤੇ ਬੈਠ ਗਈ। ਘਬਰਾਓ ਨਾ ਗੀਤਾ ਜੀ, ਇੱਦਾਂ ਹੁੰਦਾ ਹੀ ਹੈ। ਸਾਡੇ ਕੋਲ ਰੋਜ਼ ਹੀ ਅਜਿਹੇ ਕੇਸ ਆਉਂਦੇ ਨੇ। ਪੱਛਮੀ ਮੁਲਕਾਂ ਦੀਆਂ ਗੱਲਾਂ ਨੇ। ਤੁਹਾਨੂੰ ਖ਼ੁਦ ਹੀ ਆਪਣੀ ਬੱਚੀ ਨੂੰ ਸਮਝਾ ਦੇਣਾ ਚਾਹੀਦਾ ਸੀ ਕਿ ਉਹ ਬਾਹਰ ਇਕੱਲੀ ਪੜ੍ਹਦੀ ਹੈ, ਕੋਈ ਬੁਆਏਫਰੈਂਡ ਹੋਵੇਗਾ। ਨਿਆਣੀ ਥੋੜ੍ਹੀ ਹੈ, ਚੌਦਾਂ-ਪੰਦਰਾਂ ਸਾਲਾਂ ਦੀ ਹੋ ਚੁੱਕੀ ਹੈ। ਡਾਕਟਰ ਉਸ ਨੂੰ ਤਸੱਲੀ ਦੇ ਕੇ ਚਲੀ ਗਈ। ਗੀਤਾ 'ਤੇ ਜਿਵੇਂ ਪਹਾੜ ਟੁੱਟ ਟੁੱਟ ਪਿਆ ਸੀ। ਸ਼ਰਮ ਨਾਲ ਉਹ ਸਿਰ ਝੁਕਾਈ ਬੈਠੀ ਸੀ। ਬੱਚੀ ਨੂੰ ਕੀ ਕਹੇ, ਉਸ ਵਾਸਤੇ ਤਾਂ ਗੀਤਾ ਨੇ ਆਪਣੀ ਜ਼ਿੰਦਗੀ ਲਗਾ ਦਿੱਤੀ ਸੀ। ਦੱਤਾ ਨਾਲ ਗੱਲ ਕਰੇਗੀ ਤਾਂ ਉਹ ਪਹਿਲਾਂ ਹੀ ਮਾਣ ਨਹੀਂ। ਕਹੇਗਾ, ਤੂੰ ਆਪ ਇੱਦਾਂ ਦੀ ਹੈਂ ਤਾਂ ਹੀ ਤੇਰੀ ਧੀ ਇਹੋ ਜਿਹੀ ਨਿਕਲੀ। ਨੀਤੂ ਨੂੰ ਕੁਝ ਕਹੇਗੀ ਤਾਂ ਜਵਾਨ ਕੁੜੀ ਹੈ, ਬਾਗੀ ਹੋ ਕੇ ਘਰੋਂ ਨਾ ਚਲੀ ਜਾਵੇ। ਕੀ ਪਤਾ ਕਿਹੜਾ ਮੁੰਡਾ ਇਸ ਦਾ ਦੋਸਤ ਹੈ, ਗੋਰਾ ਹੈ ਕਿ ਕਾਲਾ ਹੈ ਜਾਂ ਇੰਡੀਅਨ ਹੈ। ਉਸ ਨੇ ਦੇਖਿਆ ਨੀਤੂ ਉਸ ਨਾਲ ਅੱਖ ਨਹੀਂ ਮਿਲਾ ਰਹੀ ਸੀ। ਬਗੈਰ ਕੁਝ ਦੱਸੇ ਹੀ ਗੀਤਾ ਧੀ ਦੀ ਬੇਬਸੀ ਸਮਝ ਗਈ। ਉਸ ਨੂੰ ਕੁਝ ਕਹਿ ਕੇ ਦੁਖੀ ਕਰਨਾ ਉਸ ਨੇ ਠੀਕ ਨਾ ਸਮਝਿਆ। ਚੁੱਪਚਾਪ ਕਲੀਨਿਕ 'ਚ ਫ਼ੋਨ ਕਰਕੇ ਨੀਤੂ ਲਈ ਅਪਾਇੰਟਮੈਂਟ ਲੈ ਲਈ ਤੇ ਅੱਜ ਉਸ ਦੀ ਬੱਚੀ ਦਾ ਅਬੋਰਸ਼ਨ ਹੋਇਆ ਸੀ। ਉਹ ਬਾਹਰ ਬੈਠੀ ਇੰਤਜ਼ਾਰ ਕਰ ਰਹੀ ਸੀ ਕਿ ਕਦੋਂ ਨੀਤੂ ਹੋਸ਼ ਵਿੱਚ ਆਵੇ ਤੇ ਉਸ ਦੀ ਚਿੰਤਾ ਮੁੱਕੇ। ਪਰ ਕਾਫ਼ੀ ਦੇਰ ਤੋਂ ਨਰਸ ਉਸ ਨੂੰ ਕੁਝ ਨਹੀਂ ਦੱਸ ਰਹੀ ਸੀ। ਉਹ ਹਾਰ ਕੇ ਬਾਹਰ ਆ ਕੇ ਬੈਠ ਗਈ। ਇਸ ਕਲੀਨਿਕ ਵਿੱਚ ਉਸ ਦਾ ਦਿਲ ਘਬਰਾ ਰਿਹਾ। ਗੀਤਾ! ਨਰਸ ਨੇ ਉਸ ਨੂੰ ਆਵਾਜ਼ ਦਿੱਤੀ। ਗੀਤਾ ਜਿਵੇਂ ਸੁਪਨਿਆਂ 'ਚੋਂ ਜਾਗੀ ਤੇ ਅੰਦਰ ਵੱਲ ਨੂੰ ਭੱਜੀ। ਮੇਰੀ ਬੱਚੀ! ਉਹ ਨੀਤੂ ਦਾ ਪੀਲਾ ਨੁੱਚੜਿਆ ਹੋਇਆ ਚਿਹਰਾ ਵੇਖ ਕੇ ਰੋ ਪਈ। ਮਮ! ਨੀਤੂ ਦੇ ਬੁੱਲ੍ਹ ਕੰਬੇ ਪਰ ਉਹ ਦਰਦ ਕਾਰਨ ਬੋਲ ਨਾ ਸਕੀ। ਬੇਟੇ, ਮੈਂ ਤਾਂ ਤੈਨੂੰ ਕਦੇ ਧੀ ਸਮਝਿਆ ਹੀ ਨਹੀਂ, ਆਪਣੀ ਦੋਸਤ ਸਮਝਿਆ। ਫੇਰ ਤੂੰ ਮੇਰੇ ਤੋਂ ਕਿਉਂ ਛੁਪਾ ਰੱਖਿਆ? ਮੈਂ ਤੈਨੂੰ ਕੋਈ ਸਲਾਹ ਦਿੰਦੀ, ਤੇਰਾ ਦਰਦ ਸਮਝਦੀ ਬੇਟੇ। ਤੇਰੇ ਕੋਲ ਕੋਈ ਬੁਆਏਫਰੈਂਡ ਹੈ ਤਾਂ ਮੈਨੂੰ ਦੱਸ, ਮੈਂ ਖੁਸ਼ ਹੋਵਾਂਗੀ ਉਸ ਨੂੰ ਮਿਲ ਕੇ। ਗੀਤਾ ਕਿਸੇ ਤਰੀਕੇ ਵੀ ਧੀ ਦੇ ਮੂੰਹ 'ਤੇ ਮੁਸਕਰਾਹਟ ਵੇਖਣਾ ਚਾਹੁੰਦੀ ਸੀ, ਪਰ ਨੀਤੂ ਚੁੱਪ ਸੀ। ਕੀ ਗੱਲ ਬੇਟੇ, ਤੂੰ ਮਮ ਨਾਲ ਨਾਰਾਜ਼ ਹੈਂ? ਮੇਰੇ ਤੋਂ ਕੀ ਗਲਤ ਹੋ ਗਿਆ ਮੇਰੀ ਬੱਚੀ ਜੋ ਤੂੰ ਮੈਨੂੰ ਆਪਣੇ ਤੋਂ ਦੂਰ ਸਮਝਦੀ ਹੈਂ? ਮੈਂ ਚਾਰ ਸਾਲ ਨੂੰ ਉਸੇ ਮੁੰਡੇ ਨਾਲ ਤੇਰਾ ਵਿਆਹ ਕਰ ਦੇਵਾਂਗੀ, ਤੇਰੇ ਬੁਆਏਫਰੈਂਡ ਨਾਲ। ਤੇਰੀ ਪੜ੍ਹਾਈ ਪੂਰੀ ਹੋ ਲੈਣ ਦੇ। ਤੂੰ ਦੱਸ ਤਾਂ ਸਹੀ।
ਉਸਨੇ ਨੀਤੂ ਦੇ ਵਾਲਾਂ 'ਚ ਹੱਥ ਫੇਰਿਆ। ਨੀਤੂ ਤੋਂ ਹੋਰ ਸਬਰ ਨਾ ਹੋਇਆ। ਮਾਂ ਦੀ ਮਮਤਾ ਉਸਦੇ ਜ਼ਖ਼ਮਾਂ 'ਤੇ ਮੱਲ੍ਹਮ ਵਾਂਗ ਲੱਗੀ ਤੇ ਉਹ ਫੁੱਟ ਪਈ। ਮੇਰੇ ਕੋਲ ਕੋਈ ਬੁਆਏਫਰੈਂਡ ਨਹੀਂ ਹੈ mum। I don't like anybody else. I love only my mum. Neetu ਤੋਂ ਗੱਲ ਨਹੀਂ ਹੋ ਰਹੀ ਸੀ। ਫੇਰ, ਫੇਰ ਇਹ ਪ੍ਰੋਬਲਮ ਕਿੱਥੋਂ ਆ ਗਈ ਬੇਟੇ? ਗੀਤਾ ਪਰੇਸ਼ਾਨ ਹੋ ਗਈ। ਦੱਤਾ ਅੰਕਲ। ਨੀਤੂ ਨੇ ਹੁਬਕੀ ਲਈ। ਦੱਤਾ ਅੰਕਲ? ਕੀ ਹੋਇਆ ਦੱਤਾ ਅੰਕਲ ਨੂੰ? ਜਦੋਂ ਤੇਰਾ ਆਪਰੇਸ਼ਨ ਹੋਇਆ ਸੀ, ਦੱਤਾ ਅੰਕਲ ਰਾਤ ਨੂੰ ਮੇਰੇ ਨਾਲ ਪਲੇ ਕਰਦਾ ਹੁੰਦਾ ਸੀ ਬੈੱਡ 'ਚ। ਨੀਤੂ ਨੇ ਆਪਣੀਆਂ ਅੱਖਾਂ ਪੂੰਝੀਆਂ। ਗੀਤਾ ਦੇ ਜਿਵੇਂ ਕੰਨਾਂ ਕੋਲ ਬੰਬ ਫਟਿਆ। ਪਰ ਪਰ ਦੱਤਾ ਅੰਕਲ ਤਾਂ ਰਾਤ ਨੂੰ ਆਪਣੇ ਘਰ ਚਲਾ ਜਾਂਦਾ ਹੁੰਦਾ ਸੀ। ਗੀਤਾ ਨੂੰ ਧਰਤੀ ਹਿੱਲਦੀ ਜਾਪੀ। ਨਹੀਂ, ਉਹ ਥੋੜ੍ਹੀ ਦੇਰ ਬਾਅਦ ਵਾਪਸ ਆ ਜਾਂਦਾ ਸੀ ਤੇ ਮੈਨੂੰ ਬਹੁਤ ਸਾਰੇ ਪ੍ਰੈਜ਼ੈਂਟ ਤੇ ਪੈਸੇ ਵੀ ਦਿੰਦਾ ਸੀ। ਕਹਿੰਦਾ ਸੀ ਮਮ ਨੂੰ ਨਾ ਦੱਸੀਂ, ਨਹੀਂ ਤਾਂ ਕਿੱਲ ਕਰ ਦੇਵਾਂਗਾ। ਬੱਚੀ ਨੇ ਸੱਚ ਉਗਲਿਆ। ਮੈਨੂੰ ਪਤਾ ਨਹੀਂ ਲੱਗਿਆ ਨੀਤੂ। ਮੈਂ ਤਾਂ ਕਦੇ ਰਾਤ ਨੂੰ ਪੂਰੀ ਤਰ੍ਹਾਂ ਸੁੱਤੀ ਵੀ ਨਹੀਂ ਹੋਣੀ। ਉਹ ਬੈਕ ਡੋਰ ਤੋਂ ਆਉਂਦਾ ਸੀ ਮਮ, ਜਿੱਥੋਂ ਪਹਿਲਾਂ ਤੇਰੇ ਕੋਲ ਆਉਂਦਾ ਹੁੰਦਾ ਸੀ। ਬੈਕ ਡੋਰ ਤੋਂ? ਗੀਤਾ ਕੰਬੀ ਜਾ ਰਹੀ ਸੀ। ਯੈਸ, ਬੈਕ ਡੋਰ ਤੋਂ। ਪਿਛਲਾ ਦਰਵਾਜ਼ਾ, ਜੋ ਆਪਣੇ ਗਾਰਡਨ ਵੱਲ ਨੂੰ ਖੁੱਲ੍ਹਦਾ ਹੈ। ਕਹਿੰਦੇ ਹੋਏ ਨੀਤੂ ਫੇਰ ਬੇਹੋਸ਼ ਹੋ ਗਈ। ਇਸ ਦੇ ਨਾਲ ਹੀ ਇਸ ਕਹਾਣੀ ਦਾ ਅੰਤ ਹੁੰਦਾ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਤੇ ਜਲਦ ਹੀ ਇੱਕ ਹੋਰ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੀ। ਧੰਨਵਾਦ।